ਆਮ ਆਦਮੀ ਪਾਰਟੀ ਦੇ ਵਾਰਡ ਨੰਬਰ 24 ਤੋਂ ਉਮੀਦਵਾਰ ਸਰਬਜੀਤ ਸਿੰਘ ਸੈਣੀ ਲਈ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਭਰਾ ਜੋਰਾਵਰ ਸਿੰਘ, ਚੇਅਰਮੈਨ ਖੰਡ ਮਿੱਲ ਬੁੱਢੇਵਾਲ ਨੇ ਪਿੰਡ ਮੁੰਡੀਆਂ ਕਲਾਂ 'ਚ ਘਰ ਘਰ ਜਾ ਕੇ ਵੋਟਾਂ ਮੰਗੀਆਂ ਨੇ। ਜੋਰਾਵਰ ਸਿੰਘ ਮੁੰਡੀਆਂ ਨੇ ਲੋਕਾਂ ਨੂੰ ਝਾੜੂ ਵਾਲਾ ਬਟਨ ਦਬਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਵਾਰਡ ਦਾ ਕੋਈ ਵੀ ਕੰਮ ਨਹੀਂ ਰਹਿਣ ਦਿੱਤਾ ਜਾਵੇਗਾ। ਉਮੀਦਵਾਰ ਸਰਬਜੀਤ ਸਿੰਘ ਸੈਣੀ ਨੇ ਦੱਸਿਆ ਕਿ ਕੱਲ੍ਹ ਗੁਰੂ ਤੇਗ ਬਹਾਦਰ ਨਗਰ 'ਚ ਮੰਤਰੀ ਮੁੰਡੀਆਂ ਨੇ ਖੁਦ ਪਹੁੰਚ ਕੇ ਮੇਰੇ ਲਈ ਵੋਟਾਂ ਮੰਗੀਆਂ ਨੇ ਅਤੇ ਅੱਜ ਜੋਰਾਵਰ ਸਿੰਘ ਅਤੇ ਮੇਰੀ ਪਤਨੀ ਅਨੀਤ ਸੈਣੀ ਤੇ ਪਾਰਟੀ ਵਰਕਰ ਵੋਟਾਂ ਮੰਗ ਰਹੇ ਨੇ। ਉਹਨਾਂ ਦਾਅਵਾ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋਏ ਵਾਰਡ ਵਾਸੀ ਭਾਰੀ ਗਿਣਤੀ 'ਚ 21 ਦਸੰਬਰ ਨੂੰ ਝਾੜੂ ਦਾ ਬਟਨ ਦਬਾ ਕੇ ਮੈਨੂੰ ਵੱਡੀ ਲੀਡ ਨਾਲ ਜਿਤਾਉਣਗੇ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਪਰਮਿੰਦਰ ਸਿੰਘ ਜਮਾਲਪੁਰ ਦੀ ਰਿਪੋਰਟ।
ਅੱਜ ਡੋਰ ਟੂ ਡੋਰ ਕਰ ਰਹੇ ਹਾਂ ਪਿੰਡ ਮੁੰਡੀਆਂ ਦੇ ਵਿੱਚ, ਵਾਰਡ ਨੰਬਰ 24, ਜਿੱਥੇ ਕਿ ਪਿੰਡ ਮੁੰਡੀਆਂ ਬਹੁਤ ਵੱਡਾ ਹੁੰਗਾਰਾ ਮਿਲਿਆ। ਸਾਰਾ ਪਿੰਡ ਨਾਲ ਹੈ। ਸਾਰੇ ਕਹਿੰਦੇ ਆ ਜੀ ਟੈਨਸ਼ਨ ਨਾ ਲਓ, 21 ਤਰੀਕ ਨੂੰ ਤੁਹਾਨੂੰ ਵੋਟਾਂ ਪਾ ਕੇ ਜਿਤਾਵਾਂਗੇ। ਸਾਰਾ ਪਿੰਡ ਨਾਲ ਤੁਰਿਆ ਹੋਇਆ, ਸਾਡੇ ਨਾਲ ਸਾਡੇ ਵੀਰ ਤੁਰੇ ਹੋਏ ਆ, ਪਿੰਡ ਦੇ ਮੋਹਤਬਾਰ ਬੰਦੇ, ਪਰਨੀ ਵੀਰ, ਹੋਰ ਸਾਰਾ ਯੂਥ ਨਾਲ ਤੁਰਿਆ ਹੋਇਆ, ਸਾਰਾ ਨਾਲ ਹੋ ਕੇ ਡੋਰ ਟੂ ਡੋਰ ਕਰਵਾ ਰਿਹਾ। ਡੋਰ ਜੀਟੀਬੀ ਨਗਰ ਕੀਤਾ, ਜੀਟੀਬੀ ਨਗਰ 'ਚ ਵੀ ਪੂਰਾ ਹੁੰਗਾਰਾ ਮਿਲਿਆ ਜੀ। ਪਤਾ ਕੀ ਹੈ ਜੀ, ਸਰਕਾਰ ਹੈ, ਹਰੇਕ ਬੰਦੇ ਨੂੰ ਪਤਾ ਵੀ ਕੌਂਸਲਰ ਵੀ ਸਰਕਾਰ ਦਾ ਬਣੂਗਾ ਤੇ ਕੋਈ ਵੀ ਕਮੀ ਨਹੀਂ ਆਊਗੀ। ਅਸੀਂ ਵੀ ਉਮੀਦ ਕਰਦੇ ਹਾਂ ਵੀ ਸਾਡੀਆਂ ਬਾਹਾਂ ਮਜ਼ਬੂਤ ਕਰਨ, ਇਹ ਸਾਡੀਆਂ ਬਾਹਾਂ ਕੌਂਸਲਰ, ਇਹ ਜਿਤਾਉਣਗੇ ਤੇ ਹੋਰ ਵੀ ਵੱਡਾ ਜਿਹੜਾ ਕੋਈ ਪਿੰਡ ਕੋਈ ਵੀ ਕੰਮ ਹੈਗਾ ਉਹ ਪਹਿਲ ਦੇ ਆਧਾਰ ਤੇ ਹੋ ਜਾਊਗਾ, ਨਾਲ ਬਾਹਾਂ ਜੁੜਨਗੀਆਂ ਤੇ ਵੱਧ ਤੋਂ ਵੱਧ ਕੰਮ ਹੋਊ।
ਕਿਹੜੇ ਕਿਹੜੇ ਏਜੰਡੇ ਲੈ ਕੇ ਚੱਲੇ ਹੋ?
ਅੱਜ ਸਾਡੇ ਏਜੰਡੇ ਇਹੀ ਆ, ਡਿਵੈਲਪਮੈਂਟ ਦਾ ਏਜੰਡਾ ਹੈ ਆਮ ਆਦਮੀ ਪਾਰਟੀ ਦਾ, ਹੈਲਥ ਦਾ ਏਜੰਡਾ ਆ, ਜੋ ਸਾਡੇ ਕਲੋਨੀਆਂ ਦੇ ਵਿੱਚ ਪਿੰਡ ਦੀ ਫਿਰਨੀ ਜਾਂ ਹੋਰ ਪਿੰਡ ਦੇ ਵਿੱਚ ਜੋ ਵੀ ਸੜਕਾਂ ਆ, ਗਲੀਆਂ ਕੱਚੀਆਂ ਨੇ, ਆਪਾਂ ਉਹਨਾਂ ਨੂੰ ਸਾਰੀਆਂ ਪੱਕੀਆਂ ਕਰਾਉਣੀਆਂ, ਸੀਵਰੇਜ ਦੀਆਂ ਸਮੱਸਿਆਵਾਂ ਨੂੰ ਦੂਰ ਕਰਾਉਣਾ ਔਰ ਜੋ ਵੀ ਕਾਰਪੋਰੇਸ਼ਨ ਦੇ ਜਿਹੜੇ ਹੁੰਦੇ ਆ ਮੁੱਦੇ, ਉਹ ਸਾਰੇ ਹੱਲ ਕਰਾਂਗੇ। ਔਰ ਅੱਜ ਮੇਰੇ ਨਾਲ ਖੰਡ ਮਿੱਲ ਬੁੱਢੇਵਾਲ ਦੇ ਸਾਡੇ ਚੇਅਰਮੈਨ ਸਾਹਿਬ ਔਰ ਮੇਰੇ ਭਰਾ ਸਰਦਾਰ ਜੋਰਾਵਰ ਸਿੰਘ ਜੀ ਮੇਰੇ ਨਾਲ ਡੋਰ ਟੂ ਡੋਰ ਕੈਂਪੇਨ ਦੇ ਵਿੱਚ ਸਾਥ ਦੇ ਰਹੇ ਨੇ ਔਰ ਡੇਲੀ ਮੇਰੇ ਨਾਲ ਸਾਥ ਦੇ ਰਹੇ ਨੇ। ਔਰ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਵੀ ਕੱਲ੍ਹ ਸਾਡੇ ਨਾਲ ਡੋਰ ਟੂ ਡੋਰ ਮੇਰੇ ਨਾਲ ਕੀਤਾ ਸੀ ਔਰ ਕੱਲ੍ਹ ਨੂੰ ਚੜ੍ਹਦੀ ਸਵੇਰ ਨੂੰ ਸੰਡੇ ਨੂੰ ਉਹਨਾਂ ਨੇ ਫਿਰ ਮੇਰੇ ਨਾਲ ਡੋਰ ਟੂ ਡੋਰ ਕਰਨਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਜੀ।
ਵੱਡਾ ਪ੍ਰੋਗਰਾਮ ਦੇ ਰਹੇ ਹੋ?
ਵੱਡਾ ਪ੍ਰੋਗਰਾਮ ਵੀ ਕਰਾਂਗੇ ਜੀ। ਕਲੋਨੀਆਂ 'ਚ ਬਹੁਤ ਮੈਸੇਜ ਆ ਰਹੇ ਨੇ ਵੀ ਵੱਡੀਆਂ ਜਿਹੜੀਆਂ ਮੀਟਿੰਗਾਂ ਕਰੋ ਤੇ ਉਹਨਾਂ ਦਾ ਅਸੀਂ ਸੰਡੇ ਨੂੰ ਟੀਮ ਜਿਹੜੀ ਆ ਰੱਖਿਆ, ਅਰੇਂਜਮੈਂਟ ਕੀਤਾ ਵਾ। ਅੱਜ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਕਿਉਂਕਿ ਸਮਾਂ ਘੱਟ ਹੈ, ਬਹੁਤ ਤੇਜ਼ੀ ਦੇ ਨਾਲ ਸਾਨੂੰ ਘੁੰਮਣਾ ਪੈਣਾ ਔਰ ਪਿੰਡ ਦੇ ਵਿੱਚ ਔਰ ਕਲੋਨੀਆਂ ਦੇ ਵਿੱਚ ਸਾਰੇ ਘਰਾਂ ਵਿੱਚ ਜਾਣਾ ਪੈਣਾ।